ਕੀ ਕਰ ਰਹੇ ਹੋ? YouTube ਦੇਖ ਰਹੇ ਹੋ? ਹਾਂ, ਮੈਨੂੰ ਪਤਾ, ਉਹੀ ਵੀਡੀਓ ਦੇਖ ਰਹੇ ਹੋ ਜਿਹੜੀ 5-6 ਮਿੰਟ ਦੀ ਆ ਤੇ ਉੱਥੇ ਲਿਖਿਆ ਸ਼ਰਾਬੀ ਦੀ ਸ਼ਰਾਬ ਛਡਾਓ 5 ਮਿੰਟ 'ਚ, 10 ਮਿੰਟ 'ਚ ਟੁੱਟੇ ਰਿਸ਼ਤੇ ਬਣਾਓ, ਆਹ ਵਸ਼ੀਕਰਨ ਕਰ ਲਓ। ਤੁਸੀਂ ਯਕੀਨ ਮੰਨਿਓ, ਤੁਸੀਂ ਹੀ ਆਪਣੇ ਪੈਰੀਂ ਆਪ ਕੁਹਾੜੀ ਮਾਰੀ ਹੈ। ਆਪਣੀ ਤਬਾਹੀ ਦੇ ਜ਼ਿੰਮੇਵਾਰ ਤੁਸੀਂ ਖੁਦ ਹੋ। ਤੁਸੀਂ ਅਣਜਾਣ ਹੋ ਜੋਤਿਸ਼ ਦੀਆਂ ਉਹਨਾਂ ਗੱਲਾਂ ਤੋਂ ਜਿੱਥੇ ਮਨਾ ਹੈ ਕਿ ਅੱਖਾਂ ਬੰਦ ਕਰਕੇ ਹਰੇਕ ਟੋਟਕਾ, ਹਰੇਕ ਉਪਾਅ ਹਰੇਕ ਰਾਸ਼ੀ ਵਾਲਾ ਨਹੀਂ ਕਰ ਸਕਦਾ। ਤੁਸੀਂ ਉਹ ਚੈਨਲ ਤੋਂ ਚੀਜ਼ਾਂ ਚੱਕੀਆਂ, ਟੋਟਕਾ ਕਰਤਾ। ਉਹ ਗ੍ਰਹਿ ਤਾਂ ਤੁਹਾਡੇ ਲਈ ਬਹੁਤ ਚੰਗਾ ਸੀ, ਤੁਸੀਂ ਆਪਣਾ ਨੁਕਸਾਨ ਆਪ ਕਰ ਲਿਆ ਉਹ ਟੋਟਕਾ ਕਰਕੇ। 99.99% ਲੋਕ, ਇੰਨੀਆਂ ਫੋਨ ਕਾਲਸ ਆਉਂਦੀਆਂ ਮੈਨੂੰ, ਉਹ ਦੁਖੀ ਕਿਉਂ ਆ? ਕਿਉਂਕਿ ਚੰਗੇ ਭਲੇ ਕੁੰਡਲੀ 'ਚ ਬੈਠੇ ਗ੍ਰਹਿਾਂ ਨੂੰ ਤੁਸੀਂ ਇਹਨਾਂ ਹਲਕੇ ਫੁਲਕੇ ਘਟੀਆ ਚੈਨਲਾਂ ਮਗਰ ਲੱਗ ਕੇ ਸਸਤੇ ਟੋਟਕੇ ਕਰ ਕਰਕੇ ਆਪਣਾ ਸਾਰਾ ਚੰਗਾ ਜੋ ਗ੍ਰਹਿ ਦਿਸ਼ਾਵਾਂ ਨੇ ਸਭ ਖਰਾਬ ਕਰ ਲਈਆਂ। ਫਿਰ ਖੂਨ ਦੇ ਅਥਰੂ ਰੋਂਦੇ ਫਿਰਦੇ ਹੋ। ਨਾ ਕਰੋ, ਹਟ ਜਾਓ, ਹਟ ਜਾਓ, ਇਹ ਭੇਡ ਚਾਲ ਆ। ਮੈਂ ਤੁਹਾਨੂੰ ਸੁਚੇਤ ਕਰਨ ਲਈ ਇਹ ਵੀਡੀਓ ਬਣਾ ਰਹੀ ਹਾਂ। ਮੈਂ ਲੰਬਾ ਚੌੜਾ ਲੈਕਚਰ ਨਹੀਂ ਦੇਣਾ। ਮੈਂ ਤੁਹਾਨੂੰ ਦੱਸਾਂਗੀ ਕਿ ਤੁਹਾਡੀ ਹੀ ਰਾਸ਼ੀ ਅਨੁਸਾਰ ਤੁਸੀਂ ਕਿਹੜੇ ਗ੍ਰਹਿ ਨੂੰ ਮਨਾਉਣਾ, ਦੂਜੇ ਗ੍ਰਹਿਾਂ ਨੂੰ ਨਹੀਂ ਛੇੜਨਾ। ਐਵੇਂ ਨਹੀਂ ਗੱਲਾਂ ਬਣੀਆਂ ਸਮੁੱਚੇ ਯੂਨੀਵਰਸ 'ਚ। ਹਟ ਜਾਓ ਪਲੀਜ਼, ਮੇਰੀ ਬੇਨਤੀ ਹੈ। ਮੈਂ ਬੇਨਤੀ ਹੀ ਕਰ ਸਕਦੀ ਹਾਂ, ਮਰਜ਼ੀ ਤੁਹਾਡੀ ਹੈ ਕਿਉਂਕਿ ਸਿਰ ਹੈ ਤੁਹਾਡਾ। ਅਕਸਰ ਲੋਕ YouTube ਤੇ ਦੇਖਦੇ ਆ ਨਾ ਕਿ ਸ਼ਨੀ ਦੇ ਕ੍ਰੋਧ ਤੋਂ ਬਚਣ ਲਈ ਸਰੋਂ ਦਾ ਤੇਲ ਚੜਾ ਦਿਓ ਸ਼ਨੀ ਮੰਦਰ ਜਾ ਕੇ, ਪਰ ਕਿਸੇ ਨੂੰ ਇਹ ਤਾਂ ਪਤਾ ਹੀ ਨਹੀਂ ਆ ਕਿ ਜੇ ਉਹਦੀ ਕੁੰਡਲੀ ਦੇ ਵਿੱਚ ਸ਼ਨੀ ਮਾਰਗੀ ਤੇ ਸ਼ੁਭ ਆ ਤਾਂ ਫਿਰ ਤੇਲ ਚੜਾਉਣਾ ਉਹਦੀ ਐਨਰਜੀ ਉਲਟ ਹੋ ਜਾਣੀ, ਤਬਾਹੀ ਮਚ ਜਾਣੀ, ਭੁਚਾਲ ਆ ਜਾਣਾ, ਹਾਹਾਕਾਰ ਮਚ ਜਾਣੀ। ਤੁਸੀਂ ਸਮਝਦੇ ਨਹੀਂ, ਸਿਆਣੇ ਬਣ ਜਾਓ। ਇਸੇ ਤਰ੍ਹਾਂ ਹਰ ਰਾਸ਼ੀ ਦਾ ਗ੍ਰਹਿ ਸੰਬੰਧ ਵੱਖਰਾ ਹੁੰਦਾ ਆ। ਇੱਕ ਲਈ ਸ਼ਨੀ ਦਾ ਉਪਾਅ ਕੀਤਿਆਂ ਸਫਲਤਾ ਮਿਲਣੀ ਆ, ਦੂਜੇ ਲਈ ਤਬਾਹੀ ਤੇ ਨੁਕਸਾਨ। ਮੈਂ Dr 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ। ਹਰ ਟੋਟਕਾ ਹਰ ਕਿਸੇ ਲਈ ਨਹੀਂ ਹੁੰਦਾ। ਗਲਤ ਗ੍ਰਹਿ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਈ ਵਾਰੀ ਤੁਹਾਡੀ ਕਿਸਮਤ ਖਰਾਬ ਕਰ ਦਿੰਦੀ ਹੈ। ਮੈਂ ਕਹਿ ਚੁੱਕੀ ਹਾਂ ਮੈਕਸਿਮਮ ਘਰ ਜੇ ਤਬਾਹੀ ਮਚੀ ਹੈ ਇਹੀ ਕਾਰਨ ਆ, ਪੜਿਆ ਚੱਲ ਟੋਟਕਾ ਕਰਤਾ। ਤੁਹਾਨੂੰ ਪਤਾ ਹੀ ਨਹੀਂ ਤੁਹਾਡੀ ਜਨਮ ਪੱਤਰੀ ਕਈਆਂ ਦੀ ਬਣੀ ਹੀ ਨਹੀਂ ਹੈ। ਜੇ ਜਨਮ ਪੱਤਰੀ ਬਣੀ ਹੈ, ਪੜ੍ਹਨਾ ਥੋੜ੍ਹਾ ਆਉਂਦਾ ਸਾਰਿਆਂ ਨੂੰ, ਇੰਨਾ ਗਿਆਨ ਨਹੀਂ ਹੈ, ਬੇਸਿਕਸ ਬਹੁਤ ਔਖੀਆਂ ਨੇ।
ਪਹਿਲਾ ਹਿੱਸਾ ਤਾਂ ਮੇਰੀ YouTube ਇਸ ਵੀਡੀਓ ਦਾ ਇਹ ਆ ਕਿ ਜੋਤਿਸ਼ ਵਿਗਿਆਨ ਆ ਕਿ ਉਹ ਕਹਿੰਦਾ ਕਿ ਇੱਕੋ ਉਪਾਅ ਸਾਰਿਆਂ ਲਈ ਨਹੀਂ ਆ। ਦੂਜੇ ਪਾਰਟ 'ਚ ਮੈਂ ਗੱਲ ਕਰਾਂਗੀ ਕਿ ਕਿਹੜੀ ਰਾਸ਼ੀ ਵਾਲਿਆਂ ਲਈ, ਕੁੱਲ 12 ਰਾਸ਼ੀਆਂ ਨੇ, ਕਿਹੜਾ ਗ੍ਰਹਿ ਜਾਂ ਕਿਹੜਾ ਉਪਾਅ ਕਰਨਾ ਅਵੋਇਡ ਕਰਨਾ ਚਾਹੀਦਾ ਆ। ਨਾ ਕਰਿਓ। ਆਪਣੇ ਜੀਵਨ ਦੀ ਡਾਇਰੀ 'ਚ ਲਿਖ ਲਓ, ਕਾਪੀ ਪੈਨ ਨੋਟ ਕਰ ਲਓ, ਲਿਆਓ, ਚੱਕੋ, ਲਿਖ ਲਓ ਕਿ ਤੁਸੀਂ ਇਹ ਨਹੀਂ ਕਰੋਗੇ। ਤੁਹਾਨੂੰ ਚੈਨਲਾਂ ਵਾਲੇ ਲਾਲਚ ਦੇ ਦਿੰਦੇ ਟਾਈਟਲ ਬਣਾ ਕੇ ਆਪਣੀ CTR ਵਧਾਉਣ ਲਈ। ਮੈਂ ਖੋਲਾਂਗੀ ਉਹ 12 ਗ੍ਰਹਿ ਉਪਾਅ 12 ਰਾਸ਼ੀਆਂ ਦੇ, ਜੋ ਗਲਤ ਕੀਤੇ ਤਾਂ ਕਿਸਮਤ ਤਬਾਹ ਹੋ ਜਾਏਗੀ ਤੁਹਾਡੀ। ਬਣੇ ਬਣਾਏ ਕੰਮ, ਤੁਹਾਡੀਆਂ ਅੜਚਣਾਂ ਆਉਂਦੀਆਂ ਹੀ ਤਾਂ ਆ, ਫਿਰ ਤੁਸੀਂ ਰੋਂਦੇ ਫਿਰਦੇ ਹੋ। ਦੇਖੋ, ਇੱਕੋ ਹੀ ਉਪਾਅ ਸਰਬ ਸਾਂਝਾ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਜੋਤਿਸ਼ ਵਿਗਿਆਨ ਆ, ਉਹ ਜਾਦੂ ਥੋੜ੍ਹਾ ਆ। ਹਰ ਵਿਅਕਤੀ ਦੀ ਕੁੰਡਲੀ ਇੱਕ ਫਿੰਗਰਪ੍ਰਿੰਟ ਵਾਂਗ ਵਿਲੱਖਣ ਹੁੰਦੀ ਹੈ। Dr13Kaur ਦੀ ਹੋਰ ਆ, ਚਾਰ ਭੈਣ ਭਰਾ ਜੰਮੇ ਸਭ ਦੀ ਹੋਰ ਆ, ਕਿਉਂਕਿ ਗ੍ਰਹਿ ਦੀ ਸਥਿਤੀ ਹੋਰ ਆ, ਤੁਹਾਡੀ ਜਨਮ ਪੱਤਰੀ ਦੀ ਰਾਸ਼ੀ ਹੋਰ ਹੈ, ਭਾਵ ਹੋਰ ਆ, ਗ੍ਰਹਿਾਂ ਦੀਆਂ ਦ੍ਰਿਸ਼ਟੀਆਂ ਹੋਰ ਆ, Graha dosh ਸਾਰਿਆਂ ਦੇ ਅਲੱਗ-ਅਲੱਗ ਆ। ਇਸ ਕਰਕੇ ਜਦੋਂ ਕੋਈ ਕਹਿੰਦਾ ਨਾ ਇਹ ਉਪਾਅ ਸਭ ਲਈ ਚੱਲਦਾ ਆ, ਉਹ ਦਰਅਸਲ ਗ੍ਰਹਿ ਤੱਤਾਂ ਦੇ ਵਿਗਿਆਨ ਨੂੰ ਨਜ਼ਰਅੰਦਾਜ਼ ਕਰ ਰਿਹਾ ਹੁੰਦਾ। ਉਹ ਲੱਭਣਾ ਵੀ ਨਹੀਂ ਤੁਹਾਨੂੰ ਯੂਟਿਊਬਰ ਜਿਹਨੇ ਤੁਹਾਨੂੰ ਦੱਸਤਾ। ਉਦਾਹਰਨ ਲਈ ਇੱਕ ਗੱਲ ਕਰਨ ਲੱਗੀ ਹਾਂ, ਜਿੱਦਾਂ ਸ਼ਨੀ ਦੇ ਤੇਲ ਚੜਾਉਣਾ ਇੱਕ ਨੂੰ ਤਾਂ ਸੁੱਖ ਦੇ ਦਿੰਦਾ, ਦੂਜੇ ਨੂੰ ਰੁਕਾਵਟਾਂ ਖੜੀਆਂ ਕਰਦਾ। ਜੇ ਕਿਸੇ ਦੀ ਕੁੰਡਲੀ 'ਚ ਸ਼ਨੀ ਯੋਗ ਕਾਰਕ ਗ੍ਰਹਿ ਆ, ਉਹਦਾ ਤੇਲ ਚੜਾਉਣਾ ਉਹਦੀ ਤਾਕਤ ਨੂੰ ਖਤਮ ਕਰ ਦੇਗਾ। ਸਿੱਧੇ ਰਾਹ ਤੁਰੇ ਤੁਰੇ ਖਾਈ 'ਚ ਡਿੱਗੋਗੇ ਜਾ ਕੇ। ਇੱਦਾਂ ਹੀ ਇੱਕ ਉਦਾਹਰਣ ਹੋਰ ਦੇ ਦਿੰਨੀ ਆ। ਮੰਗਲ ਦੇ ਦੋਸ਼ ਵਾਲਾ ਵਿਅਕਤੀ ਜੇ ਲਾਲ ਚੰਦਨ ਦੀ ਮਾਲਾ ਪਾ ਲੂਗਾ ਨਾ ਗਲ 'ਚ, BP ਇੰਨਾ ਹਾਈ ਹੋ ਜਾਊ, ਗੁੱਸਾ ਇੰਨਾ ਵਧੂ ਕਿ ਉਹ ਕਿਸੇ ਨੂੰ ਮਾਰ ਵੀ ਸਕਦਾ ਜਾਨੋਂ। ਚੰਦਰ ਗ੍ਰਹਿ ਕਿਸੇ ਦਾ ਕਮਜ਼ੋਰ ਆ ਤਾਂ ਜੇ ਤੁਸੀਂ ਰੋਜ਼ਾਨਾ ਚੰਦਰਮਾ ਦੀ ਉਪਾਸਨਾ ਕਰੀ ਗਏ ਤਾਂ ਗਏ, ਡਿਪਰੈਸ਼ਨ ਹੋ ਜਾਣਾ ਤੁਹਾਨੂੰ, ਭਾਵਨਾਤਮਕ ਅਸੰਤੁਲਨ ਆ ਜਾਣਾ। ਨਾ ਕਰੋ ਉਪਾਅ, ਨਾ ਕਰੋ, ਹਲਕੇ YouTube ਚੈਨਲਾਂ ਤੇ ਭੀੜ ਨਾ ਵਧਾਓ। ਨਿਚੋੜ ਕੱਢਣਾ ਹੈ ਮੈਂ ਕਿ ਜੋਤਿਸ਼ 'ਚ ਉਪਾਅ ਰਾਸ਼ੀ ਆਧਾਰਿਤ ਨਹੀਂ, ਗ੍ਰਹਿ ਆਧਾਰਿਤ ਤੇ ਕੁੰਡਲੀ ਆਧਾਰਿਤ ਹੁੰਦੇ ਆ। ਨੰਬਰ ਮੇਜਰ ਜਿਹੜੀ ਲੌਜਿਕ ਵਾਲਾ ਪੁਆਇੰਟ ਆ ਉਹ ਇਹ ਆ ਕਿ ਜਿੰਨੇ ਵੀ ਉਪਾਅ ਕੋਈ ਪੇਸ਼ ਕਰਦਾ ਤੁਹਾਡੇ ਸਾਹਮਣੇ, ਨਾ ਤੁਹਾਨੂੰ ਉਹਨਾਂ ਦੀਆਂ ਡਿਗਰੀਆਂ ਪਤਾ, ਉਹ ਰਾਸ਼ੀ ਆਧਾਰਿਤ ਨਹੀਂ ਹੁੰਦੇ ਕਦੀ ਵੀ ਕਿ ਮੇਖ ਰਾਸ਼ੀ ਵਾਲੇ ਆਹ ਕਰ ਲਓ, ਨਹੀਂ ਨਾ, ਗ੍ਰਹਿ ਆਧਾਰਿਤ ਤੇ ਕੁੰਡਲੀ ਆਧਾਰਿਤ ਹੋਣੇ ਚਾਹੀਦੇ, ਉਹ ਉਪਾਅ ਤੁਸੀਂ ਕਰਨੇ ਆ। ਜਿਸ ਗ੍ਰਹਿ ਦਾ ਸੰਬੰਧ ਸ਼ੁਭ ਭਾਵਾਂ ਨਾਲ ਹੈ, ਉਹਨਾਂ ਨੂੰ ਤਾਂ ਛੇੜਖਾਨੀ ਕਰਨੀ ਹੀ ਨਹੀਂ ਉਹਨਾਂ ਨਾਲ, ਉਹਨਾਂ ਨੂੰ ਕਿਉਂ ਛੇੜਨਾ ਜਿਹੜੇ ਤੁਹਾਨੂੰ ਸ਼ੁਭ ਫਲ ਦੇ ਰਹੇ ਆ, ਝੋਲੀਆਂ ਭਰ ਭਰ ਦੇ ਰਹੇ ਆ। ਕਿਰਪਾ ਸਾਰੀ ਘਟ ਜਾਣੀ ਆ ਉਹਨਾਂ ਦੀ।
ਇਸ ਲਈ ਇੱਕੋ ਉਪਾਅ ਸਾਰਿਆਂ ਉੱਤੇ ਇੱਕੋ ਜਿਹਾ ਪ੍ਰਭਾਵ ਨਹੀਂ ਕਰਦਾ। ਸੌਖੀ ਦੁਨਿਆਵੀ ਗੱਲ ਦੱਸਣ ਲੱਗੀ ਹਾਂ, ਜਿੱਦਾਂ ਇੱਕ ਦਵਾਈ ਪੰਜ ਜਣੇ ਖਾ ਲਓ, ਸਭ ਮਰੀਜ਼ਾਂ ਲਈ ਉਹ ਸੂਟ ਥੋੜ੍ਹਾ ਕਰੂਗੀ। ਇਸੇ ਤਰ੍ਹਾਂ ਜੋਤਿਸ਼ ਉਪਾਅ ਆ, ਉਹ ਵੀ ਇੱਦਾਂ ਹੀ ਵਿਅਕਤੀਗਤ ਹੁੰਦੇ ਆ। ਔਰ ਵਿਅਕਤੀਗਤ ਵੀ ਕੀ, ਰਾਸ਼ੀ ਅਨੁਸਾਰ ਬਿਲਕੁਲ ਨਹੀਂ, ਗ੍ਰਹਿ ਆਧਾਰਿਤ ਤੇ ਕੁੰਡਲੀ ਆਧਾਰਿਤ ਹੋਣਗੇ। ਮੈਂ ਤੁਹਾਡੀਆਂ ਕੈਲਕੂਲੇਸ਼ਨਾਂ ਦੇ ਹਿਸਾਬ ਨਾਲ ਹੀ ਤੁਹਾਨੂੰ ਦੱਸਾਂਗੀ ਕਿ ਤੁਸੀਂ ਕਿਹੜਾ ਗ੍ਰਹਿ ਬਿਲਕੁਲ ਨਹੀਂ ਛੇੜਨਾ ਤੇ ਕਿਹਦਾ ਤੁਸੀਂ ਜੇ ਛੇੜਦੇ ਹੋ ਉਸ ਗ੍ਰਹਿ ਨੂੰ ਤੁਹਾਡਾ ਕੀ ਨੁਕਸਾਨ ਹੋਣਾ ਤੇ ਤੁਸੀਂ ਕਿਸ ਨੂੰ ਮਨਾ ਸਕਦੇ ਹੋ। ਇਸ ਲਈ ਇੱਕੋ ਉਪਾਅ ਉੱਪਰ ਇਹ ਇੱਦਾਂ ਭੀੜ ਨਾ ਕਰੋ ਕਿ ਕਰ ਲਓ ਫਟਾਫਟ ਕਰਤਾ ਉਪਾਅ, ਬਸ ਸੁਰਖਰੂ ਹੋ ਕੇ ਬਹਿ ਗਏ। ਉਹਨੇ ਜਦੋਂ ਰੰਗ ਦਿਖਾਉਣੇ ਸ਼ੁਰੂ ਕਰਨੇ ਫਿਰ ਤੁਹਾਨੂੰ ਚੇਤਾ ਵੀ ਨਹੀਂ ਆਉਣਾ ਵੀ ਨੁਕਸ ਕਿੱਥੇ ਆ, ਭੁੱਲ ਜਾਣਾ ਤੁਸੀਂ। ਇੱਕੋ ਹੀ ਉਪਾਅ ਸਾਰਿਆਂ 'ਤੇ ਇੱਕੋ ਜਿਹਾ ਪ੍ਰਭਾਵ ਨਹੀਂ ਕਰਦਾ, ਜਿੱਦਾਂ ਦਵਾਈ ਅਲੱਗ-ਅਲੱਗ ਆ ਤੇ ਦਵਾਈ ਮਰੀਜ਼ ਅਲੱਗ-ਅਲੱਗ ਆ, ਠੀਕ ਹੈ। ਇੱਦਾਂ ਹੀ ਜੋਤਿਸ਼ ਉਪਾਅ ਵੀ ਅਲੱਗ-ਅਲੱਗ ਹੁੰਦੇ ਆ। ਜੇ ਤੁਸੀਂ ਅਵੋਇਡ ਕਰਨਾ ਹੀ ਆ ਤਾਂ ਕਿਉਂ ਕਰਨਾ? ਮੈਂ ਤੁਹਾਨੂੰ ਕਹਿੰਦੀ ਆ ਨਾ, ਮੈਂ ਨੁਕਸਾਨ ਦੀ ਡਿਟੇਲ ਦਊਂਗੀ ਤੁਹਾਨੂੰ। ਆਜੋ ਜੇ ਸਮਝੀਏ ਕਿ ਗਲਤ ਉਪਾਅ ਕਰੋਗੇ ਤਾਂ ਸਿਰਫ ਫਾਇਦਾ ਨਹੀਂ ਹੋਣਾ, ਤੁਹਾਨੂੰ ਕਈ ਵਾਰ ਉਲਟੇ ਫਲ ਮਿਲਣੇ ਆ। ਕਿਹੜੇ ਕਿਹੜੇ ਉਲਟੇ ਫਲ ਮਿਲਣੇ ਆ? 12 ਰਾਸ਼ੀਆਂ ਦੀ ਗੱਲ ਮੈਂ ਬਾਅਦ ਚ ਕਰਨੀ ਆ। ਇੱਕ ਹੈ ਉਲਟ ਗ੍ਰਹਿ ਦੀ ਊਰਜਾ। ਜੇ ਤੁਸੀਂ ਜਗਾ ਲੈਂਦੇ ਹੋ, ਜੇ ਤੁਸੀਂ ਕਿਸੇ ਗ੍ਰਹਿ ਨੂੰ ਬਿਨਾਂ ਸਮਝੇ ਪੂਜ ਲੈਂਦੇ ਹੋ ਤਾਂ ਉਸ ਦੀ ਊਰਜਾ ਉਹ ਭਾਵ ਐਕਟਿਵ ਕਰ ਦਿੰਦੇ ਹੋ, ਐਕਟੀਵੇਟ ਹੋ ਗਿਆ ਜਿੱਥੇ ਉਹ ਬੈਠਾ। ਤੁਸੀਂ ਉਪਾਅ ਕਰਦੇ ਕਿਉਂ ਆ? ਕਿਸੇ ਗ੍ਰਹਿ ਦੀ ਊਰਜਾ ਨੂੰ ਐਕਟੀਵੇਟ ਕਰਨ ਲਈ, ਠੀਕ ਆ। ਫਿਰ ਕੀ ਹੁੰਦਾ? ਉਦਾਹਰਣ ਲਈ ਜੇ ਸ਼ਨੀ 8ਵੇਂ ਘਰ 'ਚ ਆ ਤੇ ਤੁਸੀਂ ਸ਼ਨੀ ਦਾ ਉਪਾਅ ਕਰਤਾ, ਉਹਨੂੰ ਐਕਟੀਵੇਟ ਕਰਤਾ, ਤਾਂ ਸ਼ਨੀ ਮਿਸਫੋਰਚੂਨ ਲਿਆ ਦੇਗਾ, ਹਰ ਕੰਮ ਦੇਰ ਨਾਲ ਹੋਏਗਾ। ਜਿੰਨੇ ਮਰਜ਼ੀ ਮੱਥੇ ਰਗੜੀ ਜਾਓ, ਜਿੰਨੀਆਂ ਮਰਜ਼ੀ ਸੁੱਖਣਾ ਸੁੱਖੀ ਜਾਓ। ਕਿਉਂ? ਕਿਉਂਕਿ ਤੁਸੀਂ ਆਪ ਗਲਤੀ ਕੀਤੀ ਹੈ। ਇੱਕ ਹੈ ਐਲੀਮੈਂਟਲ ਜਿਹੜਾ ਇੰਬੈਲੈਂਸ, ਤੱਤਾਂ ਦੀ ਅਸਮਤਾ। ਹਰ ਉਪਾਅ ਵਿੱਚ ਪੰਜ ਤੱਤਾਂ ਦਾ ਸੰਬੰਧ ਹੁੰਦਾ ਆ: ਅਗਨੀ, ਜਲ, ਵਾਯੂ, ਪ੍ਰਿਥਵੀ ਤੇ ਆਕਾਸ਼। ਕੋਈ ਉਪਾਅ ਕਰਦੇ ਆ, ਪੰਜ ਤੱਤ ਵਿੱਚ ਸ਼ਾਮਲ ਹੁੰਦੇ ਆ। ਜੇ ਕਿਸੇ ਦੀ ਕੁੰਡਲੀ 'ਚ ਅਗਨੀ ਤੱਤ ਵੱਧ ਆ ਤੇ ਉਹ ਹੋਰ ਅਗਨੀ ਉਪਾਅ ਕਰ ਦੇਵੇ, ਜਿੱਦਾਂ ਦੀਵਾ ਬਾਲਤਾ, ਲਾਲ ਚੀਜ਼ਾਂ ਦਾਨ ਕਰਤੀਆਂ, ਮੰਗਲ ਦਾ ਜਾਪ ਕਰਤਾ, ਤਾਂ ਮਨ 'ਚ ਗੁੱਸਾ ਆਏਗਾ, ਸਰੀਰਕ ਥਕਾਵਟ ਹੋਣੀ ਸ਼ੁਰੂ ਹੋ ਜਾਏਗੀ। ਤੀਜਾ ਕਾਰਨ ਹੈ ਕਰਮਿਕ ਉਪਾਅ। ਜੋਤਿਸ਼ ਅਨੁਸਾਰ ਕੁਝ ਗ੍ਰਹਿ ਸਜ਼ਾ ਨਹੀਂ, ਸਿੱਖਿਆ ਦਿੰਦੇ ਆ। ਉੱਦਾਂ ਉਹ ਸਿਰਫ ਤੁਹਾਨੂੰ ਸਮਝਾਉਣ ਲਈ ਆਉਂਦੇ ਆ, ਉਹਨਾਂ ਦੀਆਂ ਦਸ਼ਾਵਾਂ, ਮਹਾਦਸ਼ਾਵਾਂ, ਅੰਤਰਦਸ਼ਾਵਾਂ। ਜੇ ਅਸੀਂ ਉਹਨਾਂ ਦੀ ਸਿੱਖਿਆ ਤੋਂ ਬਚਣ ਲਈ ਉਪਾਅ ਕਰਦੇ ਹਾਂ ਤਾਂ ਕਰਮਿਕ ਪਾਠ ਅਧੂਰੇ ਰਹਿ ਜਾਣੇ ਆ। ਕੋਈ ਸਾਨੂੰ ਸਿਖਾਉਣ ਆਇਆ, ਅਸੀਂ ਸਿੱਖ ਲਈਏ, ਸਾਡੇ ਪਾਪ ਕੱਟੇ ਜਾਣਗੇ, ਕਰਮ ਠੀਕ ਹੋ ਜਾਣਗੇ।
ਅਸੀਂ ਉਪਾਅ ਕਰਨ ਲੱਗ ਪੈਂਦੇ, ਉਹਨੂੰ ਰੋਕਣ ਲੱਗ ਪੈਂਦੇ ਹਾਂ। ਜੀਵਨ 'ਚ ਉਹੀ ਸਥਿਤੀ ਫਿਰ ਵਾਰ-ਵਾਰ ਆਉਣੀ ਹੈ ਜਦੋਂ ਤੱਕ ਤੁਹਾਡਾ ਸਬਕ ਪੂਰਾ ਨਹੀਂ ਹੋਣਾ। ਕੁਦਰਤ ਤੁਹਾਨੂੰ ਸਬਕ ਦਿੰਦੀ ਹੈ, ਪਰ ਰੱਬ ਤੁਹਾਨੂੰ ਸਬਕ ਦੇ ਰਹੇ ਹੁੰਦੇ ਆ। ਜਦੋਂ ਕੋਈ ਗ੍ਰਹਿ ਤੁਹਾਡੇ ਲਈ ਸਿੱਖਿਆ ਭਾਵ ਟੀਚਰ ਬਣ ਕੇ ਆ ਰਿਹਾ ਤੁਹਾਨੂੰ ਸਿੱਖਿਆ ਦੇਣ ਲਈ, ਜ਼ਿੰਦਗੀ ਦਾ ਸਬਕ, ਤੇ ਅਸੀਂ ਤਾਂ ਉਹਨੂੰ ਸ਼ਾਂਤ ਕਰਤਾ, ਰੋਕਤਾ। ਰਹਿ ਜਾਓ ਅਧੂਰੇ ਜਾਂ ਆਵਾਗਮਨ ਦੇ, ਫਿਰ ਆਈ ਜਾਓ, ਜਾਈ ਜਾਓ, ਆਈ ਜਾਓ, ਜਾਈ ਜਾਓ, ਮਨ ਤਾਂ ਉਲਝ ਜਾਂਦਾ। ਚੌਥਾ ਪੁਆਇੰਟ, ਗਲਤ ਉਪਾਅ ਮਾਨਸਿਕ ਤੌਰ ਤੇ ਚਿੰਤਾ, ਸਲੀਪ ਡਿਸਆਰਡਰ, ਅਣਚਾਹੇ ਡਰ ਜਾਂ ਆਰਥਿਕ ਰੁਕਾਵਟ ਪੈਦਾ ਕਰਦਾ ਹੈ। ਬਹੁਤ ਸਾਰੇ ਕਮੈਂਟ ਮੈਂ ਪੜ੍ਹ ਰਹੀ ਹਾਂ, ਕਿੰਨੇ ਦੁਖੀ ਹੋ ਤੁਸੀਂ ਸਾਰੇ, ਕਿੰਨੇ ਪਰੇਸ਼ਾਨ ਹੋ। ਕਿਤੇ ਨਾ ਕਿਤੇ ਇਹ ਗਲਤੀਆਂ ਕੀਤੀਆਂ ਆ ਤੁਸੀਂ ਬਿਨਾਂ ਆਪਣੀ ਜਨਮ ਪੱਤਰੀ ਦਿਖਾਇਆ, ਬਿਨਾਂ ਉਹਦਾ ਗਣਨਾ ਕਰਾਇਆ। ਇਹ ਪ੍ਰਭਾਵ ਸੂਖਮ ਹੁੰਦੇ ਆ, ਪਰ ਇਹਨਾਂ ਸੂਖਮ ਪ੍ਰਭਾਵਾਂ ਦਾ ਅਸਰ ਬਹੁਤ ਗਹਿਰਾ ਹੁੰਦਾ। ਉਪਾਅ ਸ਼ੁੱਧ ਬੁੱਧੀ ਤੇ ਸਹੀ ਸਲਾਹ ਨਾਲ ਕਰਨੇ ਚਾਹੀਦੇ ਆ। ਇਹਦਾ ਮਤਲਬ ਇਹ ਨਹੀਂ ਕਿ ਉਪਾਅ ਖਰਾਬ ਹੁੰਦੇ ਆ, ਮੈਂ ਬਿਲਕੁਲ ਇਦਾਂ ਨਹੀਂ ਕਹਿ ਰਹੀ। ਉਪਾਅ ਤਾਂ ਗ੍ਰਹਿ ਸੰਤੁਲਨ ਦਾ ਸੁੰਦਰ ਸਾਇੰਸ ਆ, ਵਿਗਿਆਨ ਹੈ, ਪਰ ਜਦੋਂ ਸਹੀ ਵਿਅਕਤੀ ਲਈ ਸਹੀ ਸਮੇਂ ਤੇ ਸਹੀ ਮੰਤਰ ਨਾਲ ਕੀਤੇ ਜਾਣ ਤਦ ਫਾਇਦਾ ਦੇਣਗੇ। ਬਿਨਾਂ ਜੋਤਿਸ਼ ਵਿਸ਼ਲੇਸ਼ਣ ਦੇ ਅੰਨ੍ਹੇਵਾਹ YouTube video ਦੇਖ ਦੇਖ ਕੇ ਉਪਾਅ ਜਦੋਂ ਕਰਨ ਲੱਗ ਪੈਂਦੇ ਹੋ, ਇਹ ਬਿਲਕੁਲ ਉਸ ਤਰ੍ਹਾਂ ਆ ਜਿੱਦਾਂ ਬਿਨਾਂ ਡਾਕਟਰੀ ਚੈੱਕਅਪ ਦੇ ਦਵਾਈ ਖਾ ਲਈ, ਆਪਣਾ ਇਲਾਜ ਆਪ ਕਰਨ ਲੱਗ ਪਏ, ਕੀ ਹੋ ਜਾਣਾ? ਦਵਾਈ ਰਿਐਕਟ ਕਰ ਸਕਦੀ ਹੈ, ਮੌਤ ਤੱਕ ਹੋ ਸਕਦੀ ਹੈ। ਸੋ ਸਭ ਤੋਂ ਪਹਿਲਾਂ ਇਹ ਸਮਝ ਲਓ, ਉਪਾਅ ਦਾ ਅਰਥ ਹੈ ਗ੍ਰਹਿ ਸ਼ਕਤੀ ਨੂੰ ਜਗਾਉਣਾ। ਪਰ ਹਰ ਕੁੰਡਲੀ 'ਚ ਹਰ ਗ੍ਰਹਿ ਸ਼ੁਭ ਨਹੀਂ ਹੁੰਦਾ। ਕਈ ਵਾਰੀ ਜਿਹੜਾ ਗ੍ਰਹਿ ਦੂਜੇ ਲਈ ਮਦਦਗਾਰ ਹੈ, ਉਹ ਕਿਸੇ ਹੋਰ ਦੀ ਕੁੰਡਲੀ 'ਚ ਕਸ਼ਟਦਾਤਾ ਵੀ ਹੋ ਸਕਦਾ ਹੈ। ਇਸੇ ਲਈ ਹਰ ਉਪਾਅ ਕਰਨ ਤੋਂ ਪਹਿਲਾਂ ਇਹ ਜਾਣਨਾ ਲਾਜ਼ਮੀ ਹੈ ਕਿ ਕਿਹੜਾ ਗ੍ਰਹਿ ਤੁਹਾਡੇ ਲਈ ਅਸਲੀ ਮਿੱਤਰ ਆ ਤੇ ਕਿਹੜਾ ਗ੍ਰਹਿ ਤੁਹਾਡੇ ਲਈ ਟੀਚਰ ਬਣ ਕੇ ਆਇਆ, ਤੁਹਾਨੂੰ ਸਿਖਾਉਣ ਆਇਆ, ਤੁਹਾਡਾ ਸਿੱਖਿਆ ਦਾਤਾ ਆ। ਸਿੱਖ ਲੈਣ 'ਚ ਕੋਈ ਹਰਜ ਆ ਭਲਾ? ਕਿੰਨਾ ਕੁ ਬਚੀ ਜਾਓਗੇ? ਕਰਮਿਕ ਖਾਤਾ ਵੀ ਤਾਂ ਅਕਾਊਂਟ ਪੂਰਾ ਕਰੋ, ਲੇਖਾ ਜੋਖਾ ਆਪਣਾ। ਹੁਣ ਮੈਂ ਗੱਲ ਕਰਨ ਲੱਗੀ ਹਾਂ 12 ਰਾਸ਼ੀਆਂ ਦੀ ਕਿ ਕਿਸ ਰਾਸ਼ੀ ਵਾਲੇ ਨੇ ਕਿਹੜਾ ਉਪਾਅ ਅਵੋਇਡ ਕਰਨਾ ਆ ਤੇ ਕਿਹੜਾ ਕਿਉਂ ਕਰਨਾ। ਕਾਰਨ ਦੱਸੂਗੀ, ਬਿਲਕੁਲ ਲੌਜੀਕਲ ਨਾਲ ਚੱਲਦੀ ਹੈ Dr13Kaur. ਮੇਖ ਰਾਸ਼ੀ ਵਾਲਿਓ, ਤੁਹਾਡਾ ਲਗਨਪਤੀ ਮੰਗਲ ਆ, ਅਗਨੀ ਤੱਤ ਦਾ ਗ੍ਰਹਿ ਆ। ਜੇ ਤੁਸੀਂ ਮੰਗਲ ਦੇ ਉਪਾਅ ਭਾਵ ਲਾਲ ਚੰਦਨ, ਲਾਲ ਕੱਪੜੇ, ਮੰਗਲ ਦਾ ਜਾਪ ਕਰਨ ਲੱਗ ਪਏ, ਬਿਨਾਂ ਲੋੜ ਤੋਂ ਕਰੀ ਗਏ, ਤਾਂ ਗੁੱਸਾ, ਬੇਚੈਨੀ, ਬੀਪੀ ਹਾਈ ਵੱਧ ਜਾਏਗਾ ਤੁਹਾਡਾ, ਰਕਤਚਾਪ। ਅਵੋਇਡ ਕੀ ਕਰਨਾ ਤੁਸੀਂ? ਅਵੋਇਡ ਦਾ ਮਤਲਬ ਅਵੋਇਡ ਹੀ ਹੈ, ਕਾਪੀ ਪੈਨ ਨਾਲ ਲਿਖ ਲਓ ਡਾਇਰੀ 'ਚ। ਹਨੂੰਮਾਨ ਚਾਲੀਸਾ ਦਾ ਮੇਖ ਰਾਸ਼ੀ ਵਾਲੇ ਜ਼ਿਆਦਾ ਜਾਪ ਨਾ ਕਰਨ। ਲਾਲ ਮਣਕਿਆਂ ਦੀ ਮਾਲਾ ਪਹਿਨਣੀ ਮਨਾ ਆ। ਕਿਉਂ? ਇਸ ਨਾਲ ਮੰਗਲਿਕ ਦੋਸ਼ ਤੀਬਰ ਹੋ ਜਾਣਾ ਤੁਹਾਡਾ ਤੇ ਪੇਸ਼ੈਂਸ, ਸਹਿਨਸ਼ੀਲਤਾ ਖਤਮ ਹੋ ਜਾਣੀ ਆ। ਬ੍ਰਿਖ ਰਾਸ਼ੀ ਵਾਲਿਓ, ਤੁਹਾਡਾ ਸ਼ੁੱਕਰ ਮਿੱਤਰ ਹੁੰਦਾ ਆ, ਪਰ ਗੁਰੂ ਦਵਾਦੇਸ਼ ਹੋ ਕੇ ਕਈ ਵਾਰੀ ਭਰਮ ਪੈਦਾ ਕਰ ਦਿੰਦਾ।
ਤੁਸੀਂ ਅਵੋਇਡ ਕੀ ਕਰਨਾ? ਗੁਰੂ ਦੇ ਕੋਈ ਵੀ ਪੀਲੇ ਉਪਾਅ, ਹਲਦੀ ਦਾਨ, ਪੀਲੀ ਛੋਲਿਆਂ ਦੀ ਦਾਲ ਦਾ ਦਾਨ ਜਾਂ ਗੁਰੂਵਾਰ ਦਾ ਉਪਾਅ ਮਨਾ ਆ। ਕਿਉਂ ਮਨਾ ਆ? ਕਿਉਂਕਿ ਇਹ ਉਪਾਅ ਤੁਹਾਨੂੰ ਫਿਰ ਆਲਸ ਦੇਗਾ, ਅਤੀ ਭੋਗ ਵਿਲਾਸ ਦੀ ਆਦਤ ਪਾ ਦੇਗਾ ਤੇ ਪੈਸਿਆਂ ਦੇ ਵਿੱਚ ਫਾਈਨਾਂਸ 'ਚ ਲਾਪਰਵਾਹੀ ਆਉਣ ਲੱਗ ਪਏਗੀ। ਮਿਥੁਨ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। ਬੁੱਧ ਦੀ ਰਾਸ਼ੀਆਂ ਤੁਸੀਂ ਵਿਵੇਕਸ਼ੀਲ ਪਰ ਚੰਚਲ ਹੁੰਦੇ ਹੋ। ਜੇ ਕਿਤੇ ਤੁਸੀਂ ਭੁੱਲ ਭੁਲੇਖੇ ਵੀ YouTube ਦੀਆਂ ਹਲਕੀਆਂ ਚੀਪ ਵੀਡੀਓਜ਼ ਦੇਖ ਦੇਖ ਕੇ ਚੰਦਰਮਾ ਦੇ ਉਪਾਅ, ਜਿੱਦਾਂ ਦੁੱਧ ਦੇ ਦਿੱਤਾ ਦਾਨ ਪੈਕਟ, ਚਾਂਦੀ ਕਿਸੇ ਨੂੰ ਗਿਫਟ ਕਰਤੀ ਜਾਂ ਚੰਦਰ ਦਾ ਮੰਤਰ ਉੱਦਾਂ ਹੀ ਬੱਚੀ ਜਪੀ ਗਏ, ਜ਼ਿਆਦਾ ਕਰਨ ਲੱਗ ਪਏ ਤਾਂ ਡਿਪਰੈਸ਼ਨ ਹੋ ਜਾਣੀ ਆ, ਮਾਨਸਿਕ ਅਸਥਿਰਤਾ ਵੱਧ ਜਾਣੀ ਆ। ਅਵੋਇਡ ਕੀ ਕਰੋਗੇ? ਕਦੀ ਵੀ ਨਹੀਂ ਜ਼ਿੰਦਗੀ 'ਚ ਤੁਸੀਂ ਸੋਮਵਾਰ ਦਾ ਵਰਤ ਰੱਖਣਾ ਜਾਂ ਚੰਦਰਮਾ ਨੂੰ ਅਰਘ ਦੇਣਾ, ਪਾਣੀ ਚੜਾਉਣਾ। ਕਿਉਂ? ਕਿਉਂਕਿ ਇਹ ਤੁਹਾਡੀ ਬੁੱਧੀ ਦੇ ਕੇਂਦਰ ਤੇ ਭਾਵਨਾਵਾਂ ਦੀ ਤਬਾਹੀ ਮਚਾ ਦੇਗਾ। ਡਿਸੀਜਨ ਪਾਵਰ ਘਟ ਜਾਣੀ ਹੈ, ਸਹੀ ਫੈਸਲੇ ਜ਼ਿੰਦਗੀ 'ਚ ਲੈ ਹੀ ਨਹੀਂ ਪਾਉਂਗੇ। ਸੋ ਬੀ ਅਵੇਅਰ, ਅਲਰਟ ਕਰਨਾ, ਅਵੇਅਰ ਕਰਨਾ ਮੇਰਾ ਫਰਜ਼ ਹੈ। ਕਰਕ ਰਾਸ਼ੀ ਵਾਲਿਓ, ਚੰਦਰ ਰਾਸ਼ੀ ਹੋਣ ਕਰਕੇ ਭਾਵਨਾ ਪਹਿਲਾਂ ਹੀ ਤੁਹਾਡੀ ਤੀਬਰ ਬਹੁਤ ਹੁੰਦੀ ਹੈ, ਇਮੋਸ਼ਨਸ ਦੇ ਵੀਕ ਹੈ, ਓਵਰ ਸੈਂਸਿਟਿਵ, ਓਵਰ ਇਮੋਸ਼ਨਲ। ਤੇ ਜੇ ਤੁਸੀਂ ਕਿਤੇ ਚੰਦਰਮਾ ਦੇ ਉਪਾਅ ਜ਼ਿਆਦਾ ਕਰ ਲਏ, ਹਰ ਸੋਮਵਾਰ ਦੀਪਦਾਨ ਕਰਤਾ, ਚੰਦਰ ਮੰਤਰ ਪੜ੍ਹਨ ਬਹਿ ਗਏ ਇੱਕ ਮਾਲਾ, ਤਾਂ ਮਨ ਹੱਦ ਤੋਂ ਵੱਧ ਹੋਰ ਸੌਫਟ ਹੋ ਜਾਣਾ। ਤੁਸੀਂ ਤਾਂ ਪਹਿਲਾਂ ਹੀ ਰੁੰਦੜ। ਅਵੋਇਡ ਕੀ ਕਰੋਗੇ? ਚਾਂਦੀ ਦੇ ਜ਼ਿਆਦਾ ਗਹਿਣੇ ਕਦੀ ਨਹੀਂ ਪਾਉਣੇ। ਕਿਉਂ? ਕਿਉਂਕਿ ਚੰਦ ਊਰਜਾ ਦਾ ਅਧਿਕ ਜੇ ਕਰ ਲਓਗੇ ਚੰਦਰ ਦੀ ਊਰਜਾ, ਤਾਂ ਚਿੰਤਾਵਾਂ ਵੱਧ ਜਾਣਗੀਆਂ, ਨੀਂਦ 'ਚ ਕਮੀ ਆ ਜਾਣੀ ਹੈ, ਇਨਸੋਮਨੀਆ ਹੋ ਜਾਣਾ ਤੇ ਵਧੇਰੇ ਸੋਚਣ ਦੀ ਪ੍ਰਵਿਰਤੀ ਵੱਧ ਜਾਣੀ ਹੈ। ਸਿੰਘ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। ਸੂਰਜ ਦੀ ਰਾਸ਼ੀ ਹੋ ਤੁਸੀਂ, ਤਾਂ ਪਹਿਲਾਂ ਹੀ ਅਥਾਰਟੀ ਵਾਲੇ ਹੋ, ਹਰ ਥਾਂ ਤੁਹਾਡੀ ਦਬੰਗਈ ਚੱਲਦੀ ਹੈ। ਜੇ ਕਿਤੇ ਤੁਸੀਂ ਸੂਰਜ ਦੇ ਉਪਾਅ ਕਰ ਬੈਠੇ, ਫਰਜ਼ ਕਰੋ ਗਾਇਤਰੀ ਮੰਤਰ ਆ, ਸੂਰਜ ਨੂੰ ਅਰਘ ਦੇ ਦਿੱਤਾ, ਬਿਨਾਂ ਜ਼ਰੂਰਤ ਜੇ ਜ਼ਿਆਦਾ ਕੀਤਾ, ਤੁਹਾਡੇ ਅੰਦਰ ਹੰਕਾਰ ਆ ਜਾਣਾ। ਅਵੋਇਡ ਕੀ ਕਰਨਾ ਹੈ? ਰੋਜ਼ਾਨਾ ਸੂਰਜ ਅਰਘ ਤੇ ਤਾਂਬੇ ਦਾ ਅਧਿਕ ਪ੍ਰਯੋਗ ਤੁਰੰਤ ਬੰਦ ਕਰ ਦਿਓ। ਕਿਉਂ? ਕਿਉਂਕਿ ਸੂਰਜੀ ਊਰਜਾ ਤਾਂ ਤੁਹਾਡੇ ਅੰਦਰ ਡੋਮੀਨੈਂਸ ਪਹਿਲਾਂ ਹੀ ਹੈ, ਈਗੋ ਪੈਦਾ ਕਰ ਰਹੀ ਹੈ। ਰਿਸ਼ਤੇ ਟੁੱਟ ਜਾਣਗੇ, ਰਿਸ਼ਤਿਆਂ 'ਚ ਦੂਰੀ ਆ ਜਾਣੀ ਹੈ, ਕਲੇਸ਼ ਵੱਧ ਜਾਣਾ, ਤਲਾਕ ਤੱਕ ਹੋ ਜਾਣਾ। ਹਟ ਜਾਓ। ਕੰਨਿਆ ਰਾਸ਼ੀ ਦੀ ਵਾਰੀ ਆ ਗਈ। ਬੁੱਧ ਪ੍ਰਭਾਵੀ ਰਾਸ਼ੀ ਹੈ, ਪਰ ਜੇ ਮੰਗਲ ਛੇਵੇਂ ਭਾਵ 'ਚ ਹੋ ਕੇ ਕਈ ਵਾਰੀ ਵਿਵਾਦ ਲਿਆ ਦਿੰਦਾ ਆ, ਤਾਂ ਤੁਸੀਂ ਕੀ ਅਵੋਇਡ ਕਰੋਗੇ? ਮੰਗਲ ਦੇ ਉਪਾਅ ਨਹੀਂ ਕਰਨੇ। ਕਿਹੜੇ? ਲਾਲ ਰੰਗ ਘੱਟ ਪਾਉਣਾ, ਲਾਲ ਚੰਦਨ ਘੱਟ ਵਰਤਣਾ, ਲਾਲ ਗੁਲਾਬ ਘੱਟ ਵਰਤਣਾ। ਕਿਉਂ? ਇਹ ਊਰਜਾ ਤੁਹਾਨੂੰ ਤਿੱਖਾ ਬੋਲਣ ਤੇ ਝਗੜੇ ਵੱਲ ਮੋੜ ਸਕਦੀ ਹੈ। ਸਰੀਰਕ ਸੋਜ, ਬਾਡੀ 'ਚ ਇਨਫਲੇਮੇਸ਼ਨ ਵੱਧ ਜਾਣੀ ਹੈ ਤੁਹਾਡੇ।
ਤੁਲਾ ਰਾਸ਼ੀ ਦੀ ਵਾਰੀ, ਸ਼ੁੱਕਰ ਦੀ ਰਾਸ਼ੀ ਹੈ, ਸੁੰਦਰਤਾ ਤੇ ਸੰਤੁਲਨ ਵਾਲੀ ਰਾਸ਼ੀ ਹੈ। ਪਰ ਜੇ ਤੁਸੀਂ ਕਿਤੇ ਸ਼ੁੱਕਰ ਦੇ ਉਪਾਅ ਜਿੱਦਾਂ ਸਫੇਦ ਕੱਪੜੇ, ਚਾਂਦੀ ਦਾ ਦਾਨ, ਸਫੇਦ ਫੁੱਲ ਕਿਸੇ ਨੂੰ ਗਿਫਟ ਕਰਤੇ ਬਿਨਾਂ ਸੋਚੇ ਸਮਝੇ, ਤਾਂ ਅਤੀ ਭੋਗ ਤੇ ਆਲਸ ਵੱਧ ਜਾਣਾ ਹੈ। ਅਵੋਇਡ ਕੀ ਕਰਨਾ ਹੈ? ਹਰ ਸ਼ੁੱਕਰਵਾਰ ਨੂੰ ਸ਼ੁੱਕਰਵਾਰ ਦਾ ਵਰਤ ਰੱਖਣਾ ਤੁਹਾਡੇ ਲਈ ਸਖਤ ਮਨਾ ਹੈ। ਕਿਉਂ? ਕਿਉਂਕਿ ਸ਼ੁੱਕਰ ਰਾਹੂ ਦ੍ਰਿਸ਼ਟੀ ਵਾਲਿਆਂ ਲਈ ਇਹ ਭਰਮ ਪੈਦਾ ਕਰਦਾ ਹੈ ਤੇ ਤੁਹਾਨੂੰ ਭੋਗਵਾਦੀ ਬਣਾ ਦੇਗਾ। ਵ੍ਰਿਸ਼ਚਿਕ ਰਾਸ਼ੀ ਵਾਲਿਓ, ਇਹ ਮੰਗਲ ਦੀ ਦੂਜੀ ਰਾਸ਼ੀ ਹੈ, ਮੇਖ ਪਹਿਲੀ ਰਾਸ਼ੀ ਹੈ, ਗੁਪਤ ਊਰਜਾ ਤਾਕਤ ਵਾਲੀ ਰਾਸ਼ੀ ਹੈ। ਪਹਿਲਾਂ ਹੀ ਅਵੋਇਡ ਕੀ ਕਰੋਗੇ? ਮੰਗਲ ਤੇ ਕੇਤੂ ਦੇ ਉਪਾਅ ਤੁਹਾਨੂੰ ਵਰਜਿਤ ਹੈ। ਖੂਨਦਾਨ ਕਰਨਾ, ਲਾਲ ਮਾਲਾ ਗਲ 'ਚ ਪਾ ਲੈਣੀ, ਹਨੂਮਾਨ ਮੰਦਰ ਜ਼ਿਆਦਾ ਕਰਨੀ, ਹਨੂਮਾਨ ਦੀ ਭਗਤੀ ਉੱਥੇ ਜ਼ਿਆਦਾ ਜਾਣਾ ਮਨਾ ਹੈ। ਕਿਉਂ? ਇਹ ਗ੍ਰਹਿ ਤੁਹਾਡੀ ਅੰਦਰਲੀ ਅੱਗ ਨੂੰ ਹੋਰ ਤੇਜ਼ ਕਰ ਦਿੰਦੇ ਆ। ਮਾਮੂਲੀ ਅੱਗ ਜਵਾਲਾਮੁਖੀ ਬਣਾਉਣੀ ਤੁਸੀਂ, ਇਹਦੇ ਨਾਲ ਕੀ ਹੋਣਾ? ਰਿਸ਼ਤਿਆਂ 'ਚ ਟਕਰਾਅ ਆਉਂਦਾ, ਕਰਮਿਕ ਕਲੇਸ਼ ਪੈਦਾ ਹੋ ਜਾਂਦੇ ਆ। ਧਨੁ ਰਾਸ਼ੀ ਵਾਲਿਓ, ਗੁਰੂ ਦੀ ਰਾਸ਼ੀ ਆ, ਧਰਮ, ਗਿਆਨ ਤੇ ਦਾਨ ਵਾਲੀ ਰਾਸ਼ੀ ਆ। ਪਰ ਜੇ ਕਿਤੇ ਗੁਰੂ ਕੁੰਡਲੀ 'ਚ 6ਵੇਂ ਜਾਂ 8ਵੇਂ ਘਰ 'ਚ ਹੋਇਆ ਤਾਂ ਉਹਦੇ ਉਪਾਅ ਜੇ ਕਰ ਬੈਠੇ ਨੁਕਸਾਨ ਬਹੁਤ ਨੇ। ਤੁਸੀਂ ਅਵੋਇਡ ਕੀ ਕਰਨਾ? ਗੁਰੂਵਾਰ ਦਾ ਉਪਵਾਸ ਕਦੀ ਵੀ ਨਹੀਂ ਰੱਖਣਾ ਜ਼ਿੰਦਗੀ 'ਚ। ਪੀਲੇ ਕੱਪੜਿਆਂ ਦਾ ਅਧਿਕ ਉਪਯੋਗ ਬਿਲਕੁਲ ਨਹੀਂ ਕਰਨਾ, ਮਿਨੀਮਮ ਪਾਉਣੇ ਪੀਲੇ ਰੰਗ ਦੇ ਕੱਪੜੇ। ਕਿਉਂ? ਕਿਉਂਕਿ ਇਹ ਜੀਵਨ ਦੇ ਵਿੱਚ ਮੋਹ, ਵਿਦੇਸ਼ੀ ਰੁਕਾਵਟਾਂ ਤੇ ਭਰਮ ਵਧਾ ਸਕਦੇ ਆ। ਮਕਰ ਰਾਸ਼ੀ ਦੀ ਵਾਰੀ ਆ ਗਈ, ਸ਼ਨੀ ਦੀ ਰਾਸ਼ੀ ਹੈ। ਜੇ ਸ਼ਨੀ ਕਿਤੇ ਤੁਹਾਡੇ ਜਨਮ ਕੁੰਡਲੀ 'ਚ 8ਵੇਂ ਜਾਂ 10ਵੇਂ ਘਰ 'ਚ ਪੀੜਤ ਬੈਠਾ ਤਾਂ ਉਹਦੇ ਉਪਾਅ ਜੀਵਨ ਦੇ ਵਿੱਚ ਹੋਰ ਸੰਘਰਸ਼ ਲਿਆ ਦੇਣਗੇ, ਨਾ ਕਰੋ। ਅਵੋਇਡ ਕੀ ਕਰਨਾ? ਰੋਜ਼ਾਨਾ ਤੇਲ ਦਾ ਦੀਵਾ ਜਗਾਉਣਾ ਆਦਤ ਹੈ, ਦਰਖਤਾਂ ਥੱਲੇ ਜਗਾਉਂਦੇ ਆ, ਘਰ ਜਗਾਉਂਦੇ, ਨਹੀਂ ਜਗਾਉਣਾ। ਕਾਲੇ ਕੱਪੜੇ ਨਹੀਂ ਪਾਉਣੇ ਤੁਸੀਂ। ਕਿਉਂ? ਕਿਉਂਕਿ ਇਹ ਭਾਵ ਸ਼ਨੀ ਦੀ ਊਰਜਾ ਜ਼ਿਆਦਾ ਐਕਟੀਵੇਟ ਕਰ ਦੂਗਾ। ਨੌਕਰੀ ਤੇ ਬਿਜ਼ਨਸ 'ਚ ਫਿਰ ਬੈਠੇ ਰਹੋ, ਨੌਕਰੀ ਨਹੀਂ ਮਿਲਣੀ, ਬਿਜ਼ਨਸ 'ਚ ਭੱਠਾ ਬਹਿ ਜਾਣਾ, ਕਰਜ਼ੇ ਚੜ੍ਹ ਜਾਣੇ ਆ। ਕੁੰਭ ਰਾਸ਼ੀ ਵਾਲਿਓ, ਤੁਸੀਂ ਵੀ ਸ਼ਨੀ ਦੀ ਰਾਸ਼ੀ ਹੋ, ਪਰ ਇੱਥੇ ਰਾਹੂ ਦੀ ਸਹਿਭਾਗੀ ਊਰਜਾ ਹੋਣ ਕਰਕੇ ਗਲਤ ਉਪਾਅ ਬੜੀ ਤੇਜ਼ੀ ਨਾਲ ਤੁਹਾਡੇ ਤੇ ਅਸਰ ਕਰਦੇ ਆ। ਤੁਸੀਂ ਅਵੋਇਡ ਕਰਨਾ ਕਾਲੇ ਰੰਗ ਦਾ ਦਾਨ, ਚਾਹੇ ਉਹ ਕੱਪੜਾ ਚਾਹੇ ਕੋਈ ਵੀ ਕਾਲੀ ਚੀਜ਼ ਹੈ। ਸ਼ਨੀ ਜਾਪ ਬੰਦ ਕਰ ਦਿਓ, ਬਿਨਾਂ ਸ਼ੁੱਧ ਉਚਾਰਨ ਦੇ ਤਾਂ ਕਰਨਾ ਹੀ ਨਹੀਂ, ਬਹੁਤ ਕਲੇਸ਼ ਪੈਣਾ। ਕਿਉਂ? ਕਿਉਂਕਿ ਸ਼ਨੀ ਰਾਹੂ ਦੀ ਮਿਲਾਪ ਦੀ ਮਾਨਸਿਕ ਛਾਇਆ ਤੇ ਡਰ ਪੈਦਾ ਹੋਣਾ ਤੁਹਾਡੇ ਮਨ 'ਚ, ਤੁਹਾਡਾ ਵਿਕਾਸ ਰੁਕ ਜਾਣਾ, ਦਿਮਾਗੀ ਅਸੰਤੁਲਨ ਹੋ ਜਾਣਾ, ਡਿਪਰੈਸ਼ਨ ਦੇ ਸ਼ਿਕਾਰ ਹੋ ਜਾਓਗੇ। ਮੀਨ ਰਾਸ਼ੀ ਦੀ ਵਾਰੀ, ਚਰਮ ਰਾਸ਼ੀ ਹੈ, ਗੁਰੂ ਪ੍ਰਭਾਵੀ, ਪਰ ਚੰਦਰ ਭਾਵਨਾਤਮਕ ਨਰਮੀ ਲਿਆਉਂਦਾ ਹੈ। ਤੁਸੀਂ ਅਵੋਇਡ ਕਰਨਾ ਹੈ ਗੁਰੂ ਤੇ ਚੰਦਰ ਦੇ ਦੋਹਰੇ ਉਪਾਅ। ਜਿੱਦਾਂ ਤੁਹਾਨੂੰ YouTube ਤੋਂ ਦੇਖ ਕੇ ਤੁਸੀਂ ਪੀਲੀਆਂ ਚੀਜ਼ਾਂ ਦਾ ਦਾਨ ਕਰ ਦਿਓ, ਦੁੱਧ ਦਾ ਦਾਨ ਕਦੀ ਕੀਤਾ? ਜੇ ਕਿਤੇ ਇਕੱਠਾ ਕਰ ਦਿੱਤਾ ਗੁਰੂ ਤੇ ਚੰਦਰ ਦਾ ਉਪਾਅ ਦੋਹਰਾ, ਤੁਸੀਂ ਸਮਝ ਜਾਓ ਕਿ ਤੁਹਾਡਾ ਕੀ ਹਸ਼ਰ ਹੋਣਾ ਹੈ।
ਕਿਉਂ? ਕਿਉਂਕਿ ਇਹਦੇ ਨਾਲ ਸੰਵੇਦਨਸ਼ੀਲਤਾ, ਓਵਰ ਸੈਂਸਿਟਿਵਨੈਸ ਵੱਧ ਜਾਣੀ ਹੈ, ਮਨ ਥੱਕਿਆ ਰਹਿਣਾ ਤੇ ਵਿਚਾਰ ਸ਼ਕਤੀ ਹੋ ਜਾਣੀ ਧੁੰਦਲੀ। ਸੋ ਜੀ ਸੁਣ ਲਓ, ਬੜੀ ਕਾਹਲੀ 'ਚ ਵੀਡੀਓ ਬਣਾਈ, ਲੰਬੀ ਵੀਡੀਓ ਹੋ ਜਾਣੀ ਹੈ। ਗਲਤ ਉਪਾਅ ਕਰਨ ਦਾ ਅਰਥ ਸਿਰਫ ਉਲਟਾ ਫਲ ਨਹੀਂ ਹੈ, ਗ੍ਰਹਿ ਤੱਤਾਂ ਦਾ ਅਸੰਤੁਲਨ ਵੀ ਤੁਸੀਂ ਵਧਾਉਂਦੇ ਪਏ ਹੋ। ਸਹੀ ਉਪਾਅ ਉਹੀ ਹੈ ਜੋ ਤੁਹਾਡੇ ਗ੍ਰਹਿ ਤੱਤਾਂ ਨੂੰ ਸੰਤੁਲਿਤ ਕਰੇ, ਨਾ ਕਿ ਡਾਵਾਂਡੋਲ ਕਰ ਦੇ। ਜਿੱਦਾਂ ਹਰ ਦਵਾਈ ਵੱਖਰੀ ਹੈ ਹਰ ਰੋਗ ਦੀ, ਹਰ ਰੋਗ ਦਾ ਇਲਾਜ ਵੱਖਰਾ, ਤਿਵੇਂ ਹੀ ਹਰ ਦੋਸ਼ ਦਾ ਉਪਾਅ ਵੱਖਰਾ ਹੈ। ਸੋ ਵਾਅਦਾ ਕਰੋ ਮੇਰੇ ਨਾਲ, ਪ੍ਰੋਮਿਸ ਕਰੋ, ਅੱਗੇ ਤੋਂ ਬਿਨਾਂ ਵਜ੍ਹਾ YouTube ਤੋਂ ਦੇਖ ਦੇਖ ਕੇ ਉਪਾਅ ਨਹੀਂ ਕਰੋਗੇ। ਮੰਨ ਕੇ ਚਲੋ ਕਿ ਜੇ ਤੁਸੀਂ ਇਦਾਂ ਕਰਦੇ ਰਹੇ ਹੋ ਤਾਂ ਤੁਸੀਂ ਆਪਣੀਆਂ ਰਾਹਾਂ 'ਚ ਖੁਦ ਆਪਣੇ ਹੱਥੀਂ ਕੰਡੇ ਬੀਜ ਬੈਠੇ ਹੋ, ਕੰਡੇ ਖਿਲਾਰ ਬੈਠੇ ਹੋ। ਹੁਣ ਵੀ ਸੰਭਲ ਜਾਓ, Dr13Kaur ਦੀ ਇਹ ਵੀਡੀਓ ਦੇਖ ਕੇ ਸੁਚੇਤ ਹੋ ਜਾਓ, ਗਲਤੀਆਂ ਨਾ ਕਰੋ, ਲਾਲਚ 'ਚ ਨਾ ਆਓ। ਕਿੱਥੋਂ ਲੱਭੋਗੇ ਉਸ YouTube channel ਵਾਲੇ ਨੂੰ ਜਿਹਦੇ ਮਗਰ ਲੱਗ ਕੇ ਤੁਸੀਂ ਆਪਣਾ ਕੂੜਾ ਕਰਾ ਲਿਆ, ਤਬਾਹੀ ਕਰਾ ਲਈ? ਚੈਨਲ ਵਾਲੇ ਤਾਂ ਵਿਊ ਦੀ ਖਾਤਰ ਮਿੰਟਾਂ ਸਕਿੰਟਾਂ 'ਚ ਤਕਦੀਰ ਬਦਲਦੀ ਦਿਖਾ ਦਿੰਦੇ ਆ, ਤੇ ਤੁਸੀਂ ਭ੍ਰਮਿਤ ਹੋ ਕੇ ਖਿੱਚੇ ਚਲੇ ਜਾਂਦੇ ਹੋ ਅਜਿਹੇ ਵੇਸਲੈਸ ਟੋਟਕੇ ਕਰਨ ਲਈ। ਨੁਕਸਾਨ ਕਿਹਦਾ ਹੁੰਦਾ ਦੱਸੋ ਨਾ, ਫਿਰ ਬੋਲੋ। ਹੁਣ ਇੱਕ ਦੂਜੇ ਵੱਲ ਕਿਉਂ ਦੇਖ ਰਹੇ ਹੋ? ਤੁਹਾਡਾ ਹੀ ਹੁੰਦਾ ਨਾ ਨੁਕਸਾਨ। ਸੋ ਅੱਗੇ ਤੋਂ ਲਾ ਲਓ ਕੰਨਾਂ ਨੂੰ ਹੱਥ। ਮੇਰੀ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਇਹਦੀ ਟਾਈਮਿੰਗ ਦੇਖ ਕੇ ਕਿ 15-20 ਮਿੰਟ ਦੀ ਹੈ, ਛੱਡ ਨਾ ਦਿਓ, ਤੁਹਾਡੇ ਕੰਮ ਦੀ, ਤੁਹਾਡੇ ਭਲੇ ਲਈ ਮੈਂ ਬਣਾਈ ਹੈ। ਨੁਕਸਾਨ ਕਿਹਦਾ ਹੁੰਦਾ ਹੈ ਦੇਖ ਲਓ, ਅੱਗੇ ਤੋਂ ਨਾ ਕਰੋ ਇਦਾਂ। ਵੀਡੀਓ ਮੇਰੀ ਚੰਗੀ ਲੱਗੀ ਹੈ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਚੈਨਲ Dr13Kaur ਨੂੰ ਸਬਸਕ੍ਰਾਈਬ ਕਰ ਦਿਓ, ਹਾਈਪ ਜੁਆਇਨ ਕਰ ਲਓ, ਪ੍ਰੈਸ ਕਰ ਦਿਓ। ਮਿਲਾਂਗੇ ਕੱਲ੍ਹ, till then bye bye. Please be aware, ਸਸਤੀਆਂ YouTube channel ਦੇ ਪਾਤਰ ਨਾ ਬਣੋ। ਕਮੈਂਟ ਕਰਦੇ ਹੋ ਉੱਥੇ ਜਾ ਜਾ ਕੇ ਉੱਦਾਂ ਹੀ ਤੁਸੀਂ ਕਰਨ ਲੱਗ ਪੈਂਦੇ ਹੋ, ਨਾ ਕਰੋ, ਨਾ ਕਰੋ। ਕਿਸੇ ਇਦਾਂ ਦੇ ਚੈਨਲ ਨੂੰ ਜੁਆਇਨ ਕਰੋ ਜਿੱਥੇ ਤੁਹਾਨੂੰ ਸੁਚੇਤ ਕੀਤਾ ਜਾਂਦਾ, ਅਲਰਟ ਕੀਤਾ ਜਾਂਦਾ, ਜਿੱਥੇ ਤੁਹਾਡੇ ਭਲੇ ਦੀ ਕੋਈ ਗੱਲ ਹੁੰਦੀ ਹੈ। ਮਿਲਾਂਗੇ ਫਿਰ, ਆਪਣਾ ਰੱਖੋ ਖਿਆਲ, ਟਿਲ then bye bye.